ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਕਵੰਜਵੀਂ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਸ਼ੁੱਕਰਵਾਰ ਤੋਂ ਐਸਡੀ ਪੁੱਤਰੀ ਪਾਠਸ਼ਾਲਾ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਦੀ ਗਰਾਊਂਡ ਵਿਖੇ ਬੜੀ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ ਸੀ। ਇਹ ਸਾਰੀਆਂ ਨਾਈਟਾਂ ਪ੍ਰਧਾਨ ਵਿਵੇਕ ਚੱਡਾ ਸੈਫੀ ਦੀ ਦੇਖਰੇਖ ਹੇਠ ਸਮੂਹ ਕਮੇਟੀ ਮੈਂਬਰਾਂ ਵੱਲੋਂ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਈਆਂ ਜਾ ਰਹੀਆਂ ਨੇ। ਇਸ ਰਾਮਲੀਲਾ ਦੇ ਦੂਸਰੇ ਦਿਨ ਕਮੇਟੀ ਮੈਂਬਰਾਂ ਵੱਲੋਂ ਪੂਜਾ ਅਰਚਨਾ ਤੋਂ ਬਾਅਦ ਸੀਤਾ ਸਵੰਬਰ ਦਾ ਨਾਟਕ ਖੇਡਿਆ ਗਿਆ।
देखिए, ये वही कमान है जिसके लिए सारा क्षत्रिय मंडल हैरान है। उठाने के लिए जिसको हर एक मजबूर होता है, उसी को देखना किस कदर से चूर होता है।
ਦੂਸਰੇ ਦਿਨ ਦੀ ਖੇਡੀ ਗਈ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਮੁੱਖ ਮਹਿਮਾਨ ਵਜੋਂ ਪਹੁੰਚੇ ਗਗਨ ਸ਼ਰਮਾ ਨੇ ਰਿਬਨ ਕੱਟਣ ਦੀ ਰਸਮ ਅਦਾ ਕਰਕੇ ਕੀਤਾ, ਜਦਕਿ ਰਿਸ਼ੀ ਕਪੂਰ ਜਲੰਧਰ ਵਾਲਿਆਂ ਨੇ ਸ਼ਮਾ ਰੌਸ਼ਨ ਕੀਤੀ। ਉਹਨਾਂ ਨਾਲ ਸੀਨੀਅਰ ਵਾਈਸ ਪ੍ਰਧਾਨ ਅਜੇ ਸ਼ਰਮਾ, ਵੈਭਵ ਦੁੱਗਲ ਅਤੇ ਅਨਿਰੁੱਧ ਕੁਮਰਾ ਤੋਂ ਇਲਾਵਾ ਵਿੱਕੀ ਚੱਡਾ, ਜੋਏ ਉੱਪਲ, ਨਰੇਸ਼ ਉੱਪਲ, ਪਿਨਾਕਪਾਣੀ ਭਾਖੜੀ, ਸੰਦੀਪ ਭਾਰਦਵਾਜ, ਸੰਜੀਵ ਚੱਡਾ, ਸਣੀ ਚੱਡਾ, ਟੀਨੂ ਉੱਪਲ, ਸੌਰਵ ਜੋਸ਼ੀ, ਜੈਫੀ ਸ਼ਰਮਾ, ਵਿੱਕੀ ਸ਼ੁਕਲਾ ਆਦਿ ਹਾਜ਼ਰ ਸਨ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਮੇਟੀ ਮੈਂਬਰਾਂ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਇਸ ਰਾਮਲੀਲਾ ਨਾਟਕ ਵਿੱਚ ਪਹੁੰਚ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਦੇ ਸਮੂਹ ਮੈਂਬਰ ਵੀ ਮੌਜੂਦ ਸਨ। ਇਸ ਸਾਰੇ ਸ਼੍ਰੀ ਰਾਮ ਨਾਟਕ ਦਾ ਸਿੱਧਾ ਪ੍ਰਸਾਰਣ Navrang TV ਤੇ ਵੀ ਦਿਖਾਇਆ ਗਿਆ।
ਨਵਯੁੱਗ ਡਰਾਮਾਟਿਕ ਕਲੱਬ ਦੀ ਅੱਜ ਦੀ ਇਤਿਹਾਸਿਕ ਨਾਈਟ ਰਾਮ ਬਨਵਾਸ ਠੀਕ ਨੌਂ ਵਜੇ ਕੁੜੀਆਂ ਦੇ ਸਕੂਲ ਦੇ ਵਿੱਚ ਖੇਲੀ ਜਾਏਗੀ ਔਰ ਇਸ ਦੇ ਵਿੱਚ ਸਾਡੇ ਬਹੁਤ ਹੀ ਬਿਹਤਰੀਨ ਪਾਤਰ ਭਾਗ ਲੈਂਦੇ ਆ ਔਰ ਆਪਣੀ ਨਿਸ਼ਠਾ ਨਾਲ ਔਰ ਸ਼ਰਧਾ ਨਾਲ ਇਹ ਰੋਲ ਨਿਭਾਉਂਦੇ ਆ। ਹਰ ਰੋਜ਼ ਵਰਤ ਰੱਖ ਕੇ ਹੀ ਇਹ ਜਿਹੜਾ ਰੋਲ ਕੀਤਾ ਜਾਂਦਾ ਵਾ। ਔਰ ਪ੍ਰਭੂ ਪ੍ਰੇਮੀਆਂ ਨੂੰ ਸਾਡੀ ਕਲੱਬ ਵੱਲੋਂ, ਨਵਯੱੁਗ ਡਰਾਮਾਟਿਕ ਕਲੱਬ ਵੱਲੋਂ ਬੇਨਤੀ ਆ ਕਿ ਸਾਰੇ ਹੀ ਨੌਂ ਵਜੇ ਐਸਡੀ ਪੁੱਤਰੀ ਪਾਠਸ਼ਾਲਾ ਪਹੁੰਚ ਕੇ ਪ੍ਰਭੂ ਲੀਲਾ ਦਾ ਸਾਰੇ ਜਣੇ ਆਨੰਦ ਮਾਨਿਆ ਕਰੋ। ਔਰ ਇਸ ਕਲੱਬ ਦੇ ਪੁਰਾਣੇ ਪਾਤਰ ਬੜੀ ਸ਼ਰਧਾ ਨਾਲ ਰੋਲ ਕਰਦੇ ਸੀਗੇ, ਜਿਨ੍ਹਾਂ ਦੀ ਮਨੋਕਾਮਨਾ ਪੂਰਨ ਹੋ- ਹੋਈ ਆ। ਸਾਡੀ ਕਲੱਬ ਦੇ ਕਰੀਬਨ ਕਰੀਬਨ ਪੰਜਾਹ ਪਰਸੈਂਟ ਬੰਦੇ ਇਸ ਸਟੇਜ ਤੋਂ ਮੰਨਤ ਮੰਗਦੇ ਸੀ ਔਰ ਸਾਰੇ ਹੀ ਬਾਹਰ ਪਹੁੰਚੇ ਹੋਏ ਆ। ਔਰ ਇਹਨਾਂ ਸਾਰੇ ਬਾਹਰ ਦੇ ਜਿੰਨੇ ਪਾਤਰ ਆ, ਉਹਨਾਂ ਦਾ ਬਹੁਤ ਹੀ ਇਸ ਕਲੱਬ ਨੂੰ ਸਹਿਯੋਗ ਆ, ਨਵਯੱੁਗ ਡਰਾਮਾਟਿਕ ਕਲੱਬ ਨੂੰ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪਾਤਰਾਂ ਦੀ ਔਰ ਇਹ ਸਾਡੇ ਜਿੰਨੇ ਪ੍ਰਭੂ ਪ੍ਰੇਮੀ ਬਾਹਰ ਗਏ ਹੋਏ ਆ ਇਸ ਕਲੱਬ ਦੇ ਪਾਤਰ, ਕਿ ਆਉਣ ਵਾਲੇ ਟਾਈਮ ਦੇ ਵਿੱਚ ਦੁਸ਼ਹਿਰੇ ਦਾ ਉਪਰਾਲਾ ਕੀਤਾ ਜਾਵੇ। ਸ਼ਾਇਦ ਪ੍ਰਭੂ ਦੀ ਜੋ ਇੱਛਾ ਹੋਊਗੀ, ਜੋ ਆਸ਼ੀਰਵਾਦ ਹੋਊਗਾ, ਅਸੀਂ ਕਲੱਬ ਦੇ ਮੈਨੇਜਮੈਂਟ ਨਾਲ ਸਾਰਿਆਂ ਨਾਲ ਫੈਸਲਾ ਕਰਾਂਗੇ ਜਾਂ ਬੈਠ ਕੇ ਇਸ ਚੀਜ਼ ਦੇ ਵਿਚਾਰ ਕਰਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੁਸ਼ਹਿਰਾ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ। ਮੈਂ ਆਪਣੇ ਵੱਲੋਂ ਔਰ ਆਪਣੀ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ, ਸਾਰੀ ਮੈਨੇਜਮੈਂਟ ਵੱਲੋਂ ਔਰ ਪਾਤਰਾਂ ਵੱਲੋਂ ਜਿੰਨੇ ਵੀ ਸਾਡੇ ਪ੍ਰਭੂ ਪ੍ਰੇਮੀ ਆਉਂਦੇ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ ਔਰ ਹਰ ਇੱਕ ਨੂੰ ਅਪੀਲ ਕਰਦਾ ਵਾਂ ਕਿ ਸਮੇਂ ਸਿਰ ਆ ਕੇ ਰਾਮਲੀਲਾ ਦਾ, ਪ੍ਰਭੂ ਸਿਮਰਨ ਦਾ ਭਾਗ ਲਿਆ ਕਰੋ। ਔਰ ਮੈਂ ਐਚ ਐਸ ਬਸਰਾ ਜੀ, ਜਿੰਨੇ ਵੀ ਆਪਣੇ ਇਸ ਟੀਮ ਦੇ ਮੈਂਬਰ ਆ, ਅਨਿਲ ਕੁਮਰਾ ਜੀ ਔਰ ਸਿਟੀ ਕੇਬਲ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ। ਨਵਰੰਗ ਚੈਨਲ ਤੇ ਹਰ ਰੋਜ਼ ਸਾਡਾ ਇਹ ਲਾਈਵ ਚੱਲਦਾ ਵਾ। ਜੇ ਤੁਸੀਂ ਦੂਰ ਬੈਠੇ ਹੋਏ ਜਿਹੜੇ ਪ੍ਰੇਮੀ ਨਹੀਂ ਆ ਸਕਦੇ, ਉਹ ਸਾਡਾ ਲਿੰਕ ਕਲੱਬ ਦੇ ਕਿਸੇ ਵੀ ਪਾਤਰ ਤੋਂ ਲੈ ਸਕਦੇ ਆ ਔਰ ਇਸ ਪ੍ਰਭੂ ਦਾ ਸਿਮਰਨ ਕਰ ਸਕਦੇ ਆ।